ਇਸ ਵੀਡੀਓ ਨੂੰ ਦੇਖ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚ ਪਾਣੀ ਹੈ ਜਿਹੜਾ ਆ ਜਾਊਗਾ। ਕਿਸੇ ਕਿਸੇ ਨਾਲ ਤਾਂ ਰੱਬ ਜਿਹੜਾ ਉਹ ਜ਼ਿਆਦਾ ਹੀ ਧੱਕਾ ਕਰ ਜਾਂਦਾ ਹੈ, ਜਿਵੇਂ ਇਹਨਾਂ ਬੱਚੀਆਂ ਨਾਲ ਕੀਤਾ। ਕਿੰਨੀਆਂ ਔਖੀਆਂ ਵਿਚਾਰੀਆਂ ਇਹ ਬੱਚੀਆਂ ਨੇ ਜਿਹੜੀਆਂ ਹੁੰਦੀਆਂ ਹੋਣਗੀਆਂ, ਸਿਰ ਇਹਨਾਂ ਦੇ ਜਿਹੜਾ ਜੁੜੇ ਹੋਏ ਹੈ, ਕਿਸ ਤਰ੍ਹਾਂ ਵਿਚਾਰੀਆਂ ਇਹ ਆਪਣੇ ਸਰੀਰ ਨੂੰ ਬੈਲੈਂਸ ਕਰਦੀਆਂ ਨੇ। ਸੋ ਇਹ ਉਹਨਾਂ ਲੋਕਾਂ ਲਈ ਵੀ ਇੱਕ ਮੈਸੇਜ ਹੈ, ਉਹਨਾਂ ਲੋਕਾਂ ਲਈ ਵੀ ਇੱਕ ਸਿੱਖਿਆ ਹੈ ਜਿਹੜੇ ਐਵੇਂ ਕਹਿੰਦੇ ਰਹਿੰਦੇ ਆ, ਰੱਬ ਨੂੰ ਕੋਸਦੇ ਰਹਿੰਦੇ ਆ ਕਿ ਅਸੀਂ ਤਾਂ ਜੀ ਐਂ ਕਰਤੇ, ਅਸੀਂ ਤਾਂ ਜੀ ਐਂ ਕਰਤੇ। ਸ਼ੁਕਰ ਮਨਾਇਆ ਕਰੋ, ਤੁਸੀਂ ਸਾਬਤ ਸੂਰਤ ਹੋ, ਤੁਹਾਨੂੰ ਜ਼ਬਾਨ ਰੱਬ ਨੇ ਦਿੱਤੀ ਹੈ, ਤੁਰਦੇ ਫਿਰਦੇ ਹੋ। ਇਹਨਾਂ ਬੱਚੀਆਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੈ। ਨਾ ਤਾਂ ਵਿਚਾਰੀਆਂ ਇਹ ਅਲੱਗ ਹੋ ਸਕਦੀਆਂ ਨੇ, ਪਰਮਾਤਮਾ ਨੇ ਪਤਾ ਨਹੀਂ ਕੀ ਇਸ ਦੇ ਨਾਲ ਜਿਹੜਾ ਵੈਰ ਹੈ ਉਹ ਕੱਢਿਆ। ਸੋ ਇਸ ਕਰਕੇ ਪਰਮਾਤਮਾ ਸਭ ਨੂੰ ਔਲਾਦ, ਬੱਚੇ ਸਹੀ ਸਲਾਮਤ ਦੇਵੇ। ਇਸ ਤਰ੍ਹਾਂ ਕਿਸੇ ਵੀ ਬੱਚੇ, ਕਿਸੇ ਵੀ ਮਾਂ-ਬਾਪ ਨਾਲ ਜਿਹੜਾ ਨਾ ਹੋਵੇ। ਸੋ ਹਰ ਇੱਕ ਅੱਖ ਨਮ ਜਿਹੜੀ ਇਹ ਵੀਡੀਓ ਨੂੰ ਦੇਖ ਕੇ ਹੋ ਜਾਂਦੀ ਹੈ।